ਤੇ ਮਿਲੇ ਆ ਬਸ ਉਹਨੂੰ ਆਪਾਂ ਜੀ।
ਤੇ ਕੀ ਗੱਲਬਾਤ ਕੀ ਹੋਈ ਸਨੀ ਦੇ ਨਾਲ?
ਬਸ ਉਹ ਕਹਿ ਰਿਹਾ ਕਿ ਪਰਿਵਾਰ ਦਾ ਧਿਆਨ ਰੱਖਿਓ ਤੇ ਮੇਰੇ ਬੱਚਿਆਂ ਦਾ ਧਿਆਨ ਰੱਖਿਓ ਤੇ ਚੜ੍ਹਦੀ ਕਲਾ 'ਚ ਰਹੋ।
ਕਿੰਨਾ ਸਮਾਂ ਮਿਲਿਆ ਗੱਲਬਾਤ ਕਰਨ ਦਾ?
ਦਸ ਮਿੰਟ ਮਿਲੇ ਸੀ।
ਕੀ ਕਹਿੰਦੇ ਕਿ ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ।
ਸਿੱਖ ਕੌਮ ਜਿਹੜੀ ਹੈਗੀ ਹੈ ਤੇ ਹਿੰਦੂ ਜਿਹੜੇ ਪਰਿਵਾਰ ਨੇ, ਸਾਰੇ ਮਿਲ ਜੁਲ ਕੇ ਰਹੋ, ਕੋਈ ਇੱਕ ਦੂਜੇ ਨਾਲ ਵੈਰ ਵੂਰ ਨਾ ਰੱਖਣ, ਸਭ ਠੀਕ ਹੈ ਸਭ ਕੁਝ।
ਕੋਈ ਅੰਦਰ ਕੋਈ ਤੰਗ ਪਰੇਸ਼ਾਨੀ ਕੋਈ?
ਇਹ ਤਾਂ ਦੇਖੋ ਜੀ, ਕੋਈ ਇਹੋ ਜਿਹੀ ਗੱਲਬਾਤ ਹੋਈ ਨਹੀਂ, ਬਸ ਇੰਨਾ ਹੀ ਕਿਹਾ ਪਰਿਵਾਰ ਚੜ੍ਹਦੀ ਕਲਾ ਰਵੇ, ਹਿੰਦੂ ਸਿੱਖ ਆਪਣੀ ਏਕਤਾ ਬਣਾਈ ਰੱਖਣ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਨਾ ਕਿ ਹਿੰਦੂ ਸਿੱਖਾਂ ਦਾ ਕੋਈ ਮਸਲਾ ਇਹ 'ਚ ਹੈਗਾ।
ਕਿੰਨੀ ਦੇਰ ਦਾ ਰਿਮਾਂਡ ਮਿਲਿਆ?
ਮਾਨਯੋਗ ਕੋਰਟ ਵੱਲੋਂ ਤਿੰਨ ਦਿਨ ਦਾ ਇਹਦਾ ਰਿਮਾਂਡ ਮਿਲਿਆ ਹੈਗਾ, ਤਿੰਨ ਦਿਨ ਬਾਅਦ ਦੁਬਾਰਾ ਇਹਨੂੰ ਪੇਸ਼
ਸਰ, ਇਹ ਸੱਤ ਦਿਨ ਦੇ ਜਿਹੜਾ ਰਿਮਾਂਡ ਮਿਲਿਆ ਸੀ, ਇਹਦੇ ਵਿੱਚ ਕੁਝ ਹਾਸਲ ਹੋਇਆ?
ਦੇਖੋ, ਇਹ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ। ਉਹ ਤਫਤੀਸ਼ ਦੇ ਜਿਹੜਾ ਮੈਂ ਅਜੇ ਸ਼ੇਅਰ ਨਹੀਂ ਕਰ ਸਕਦਾ, ਉਹ ਜੇ ਮੈਂ ਸ਼ੇਅਰ ਨਹੀਂ ਕਰ ਸਕਦਾ, ਜੋ ਤਫਤੀਸ਼ ਹੈਗੀ ਫਾਈਨਲ ਜਿਹੜਾ ਤੁਹਾਨੂੰ ਹੋ ਜਾਏਗਾ, ਉਹ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ। Thank you.
ਜਵਾਬ ਦਿੱਤਾ ਕਿ ਇਹ ਜਿਹੜਾ ਰਿਮਾਂਡ ਦਾ ਵਧਣਾ ਵਾ, ਇਹ ਲੀਗਲ ਨਹੀਂ ਹੈਗਾ, ਇਹ ਵਾਇਬਲ ਨਹੀਂ ਹੈਗਾ, ਕਿਉਂਕਿ ਆਲਰੇਡੀ ਸੱਤ ਦਿਨ ਇਹਨਾਂ ਨੇ ਉਹ ਉਹਦੀ ਜਿਹੜੀ ਆ ਰਿਮਾਂਡ ਦੀ ਵਰਤੋਂ ਕੀਤੀ ਆ। ਤੇ ਫਿਰ ਵੀ ਕੋਰਟ ਨੇ, ਕਿਉਂਕਿ ਇਹਨਾਂ ਨੇ ਇਹ ਕਿਹਾ ਕਿ ਅਸੀਂ ਮੋਬਾਈਲ ਡਾਟਾ ਜਿਹੜਾ ਮੋਬਾਈਲ ਰਿਕਵਰ ਕੀਤਾ, ਉਹਦੇ ਵਿੱਚੋਂ ਡਾਟਾ ਜਿਹੜਾ ਵਾ ਉਹ ਰਿਟਰੀਵ ਕੀਤਾ ਵਾ, ਉਹ ਲੈਬ 'ਚੋਂ ਆਉਣਾ ਵਾ ਸਾਨੂੰ, ਉਹ ਤੋਂ ਫਰਦਰ ਅਸੀਂ ਜਿਹੜੀ ਆ ਦੋਸ਼ੀ ਦੀ ਜਿਹੜੀ ਆ ਉਹ ਉਹਨਾਂ ਬੰਦਿਆਂ ਨਾਲ ਉਸ ਦਿਨ on the date date of alleged occurrence ਜਿਹੜਾ ਵਾ ਕੀ ਗੱਲ ਹੋਈ ਆ, ਉਹਦੇ ਬਿਹਾਫ ਤੇ ਅਸੀਂ ਜਿਹੜਾ ਵਾ ਉਹ ਗੱਲ ਜਿਹੜੀ ਆ ਉਹ ਕਰਨੀ, ਤਫਤੀਸ਼ ਕਰਨੀ ਚਾਹੁੰਦੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਉਸ ਦਿਨ ਕਾਲਾਂ ਹੋਈਆਂ। ਇੱਕ ਗੱਲ ਇਹ ਵੀ ਆਈ ਕਿ ਇਹਦਾ ਇੱਕ ਕੋਈ ਦੁਕਾਨ ਦੇ ਉੱਤੇ ਕੋਈ ਆਕਾਸ਼ ਮਹਿਰਾ ਕੋਈ ਕੰਮ ਕਰਦਾ ਸੀ ਮੁੰਡਾ, ਅਸੀਂ ਉਹਦਾ ਵੀ ਰੋਲ ਦੇਖਣਾ ਜੀ। ਦੇਖੋ, he is a Hindu gentleman, ਤੇ ਉਹਨੂੰ ਵੀ ਉਹਨੂੰ ਮਤਲਬ ਹਰ ਇੱਕ ਨੂੰ ਜਿਹੜੀਆਂ ਨਾ ਇਨਵੈਸਟੀਗੇਸ਼ਨ ਏਜੰਸੀਆਂ ਨੇ ਉਹ ਮਤਲਬ ਇਹ ਐਪਰੀਹੈਂਸ਼ਨ ਹੈ ਸਾਡੀ ਕਿ ਇਹ ਕੁਝ ਹੋਰ ਬੰਦਿਆਂ ਨੂੰ, ਕਿਉਂਕਿ ਸਰਕਾਰ ਤੇ ਦਬਾਅ ਆ ਕਮਿਊਨਲ ਫੋਰਸਿਸ ਦਾ।
ਲੱਗਦਾ ਕਿ ਹੋਰ ਬੰਦੇ ਨੂੰ ਵੀ ਸ਼ਾਮਲ ਕਰ ਸਕਦੇ?
ਆ ਇਹ ਇਹ ਦੇਖੋ, ਪੁਲਿਸ ਦੀ ਤਾਂ ਸਾਨੂੰ ਇਨਵੈਸਟੀਗੇਸ਼ਨ ਫੇਅਰ ਲੱਗਦੀ ਹੈ, ਪਰ ਕੋਈ ਦਬਾਅ ਕਿਸੇ ਬੰਨੇ ਉਹ ਸਿੱਟ ਤੇ ਹੋਵੇ। ਅੱਜ ਸਾਨੂੰ ਕੋਈ ਪੁਲਿਸ ਦਾ ਕੋਈ ਦਬਾਅ ਲੱਗਾ ਨਹੀਂ, ਨਾ ਉਹਨਾਂ ਦਾ ਵਿਹਾਰ ਕੋਈ ਇੰਨਾ ਹਰਸ਼ ਸੀਗਾ। ਮਤਲਬ ਪੁਲਿਸ ਕਾਰਵਾਈ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਕਰਨ ਡਈ ਆ, ਅਸੀਂ ਇਸ ਗੱਲ ਤੋਂ ਸੰਤੁਸ਼ਟ ਆ।
ਕਹਿੰਦੇ ਜੀ
ਈਵਨ ਮੁਲਜ਼ਮ ਵੀ
ਜਿਹੜੇ ਗੱਡੀ ਦੇ ਵਿੱਚ ਪੇਪਰ ਮਿਲੇ, ਉਹ ਕੀ ਹੈ?
ਕਹਿੰਦੇ ਫਾਈਲ ਮਿਲੀ ਹੈ ਜੀ, ਫਾਈਲ ਦੇ ਵਿੱਚ ਕਈ ਲੋਕਾਂ ਦੇ ਉੱਤੇ ਕ੍ਰਾਸ ਵੀ ਕੀਤਾ ਗਿਆ ਹੈ। ਉਹ ਫਾਈਲ ਗੱਡੀ ਚੋਂ ਮਿਲੀ ਹੈ। ਔਰ ਦੂਸਰੀ ਗੱਲ ਇਹ ਕਿ ਕੋਲਸ ਕਾਫੀ ਕਹਿੰਦੇ ਨੇ ਕਿ ਕੋਲਸ ਅਲੱਗ-ਅਲੱਗ ਜਾਣਿਆਂ ਨੂੰ ਹੋਈ ਹੈ, ਇਸ ਕਰਕੇ ਕੋਲ ਡਿਟੇਲ ਚੈੱਕ ਕੀਤੀ ਜਾ ਰਹੀ ਹੈ।
ਦੇਖੋ- ਦੇਖੋ, ਉਹ ਤਾਂ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿਹਨੂੰ ਕਾਲ ਹੋਈ ਆ। ਇਹ ਤੇ ਇਹ ਦੇਖੋ, ਇੱਕ ਹੁੰਦਾ ਵਾ ਪਲਾਨ ਡਿਫੈਂਸ ਕਿ ਮੈਂ ਰੇਕੀ ਕਰਨ ਡਿਆ ਵਾਂ ਛੇ ਮਹੀਨੇ ਸਾਲ ਤੋਂ, ਤੁਸੀਂ ਤਾਂ ਮੇਰੀ ਦੁਕਾਨ ਤੇ ਆਏ ਹੋ, ਮੈਂ ਤਾਂ ਤੁਹਾਡੇ ਘਰ ਨਹੀਂ ਗਿਆ ਮਾਰਨ ਤੁਹਾਨੂੰ। ਤੇ ਉਹਦੇ ਵਿੱਚ ਪਹਿਲੀ ਕੋਈ ਪ੍ਰਾਇਰ ਜਿਹੜੀ ਹੈ ਨਾ, ਉਹ ਇੰਨੀ ਰੈਲੇਵੈਂਟ ਨਹੀਂ ਹੈਗੀ। ਮਤਲਬ ਇਹ ਆਲ ਆਫ ਸਡਨ ਜਿਹੜਾ ਜਿਹੜਾ ਵਾ ਇਹਨੂੰ ਇਹਨੂੰ ਕਹਿੰਦੇ ਐਕਟ ਆਫ ਗ੍ਰੇਵ ਔਰ ਸਡਨ ਜਿਹੜੀ ਪ੍ਰੋਵੋਕੇਸ਼ਨ, ਵੀ ਇੱਕਦਮ ਬੰਦਾ ਸਾਹਮਣੇ ਆਇਆ ਤਾਂ ਹੋ ਗਿਆ, ਮਤਲਬ ਇੱਕ ਐਕਸੀਡੈਂਟ।
ਰਹੀ ਗੱਲ ਜਿਹੜੀ ਪਰ ਉਸ ਦੇ ਵਿੱਚ ਫਾਈਲ ਤੇ ਕ੍ਰੋਸਿੰਗ ਦਾ ਜਿਹੜਾ
ਨਾ ਜਿਹੜਾ ਫਾਈਲ ਤੇ ਕ੍ਰੋਸਿੰਗ ਦਾ, ਉਹ ਸਾਨੂੰ ਲੱਗਦਾ ਕਿ ਪੁਲਿਸ ਨੇ ਆ- ਉਹ ਇਹਨੂੰ ਇੱਕ ਨੈਸ਼ਨਲ ਇਸ਼ੂ ਬਣਾਉਣ ਵਾਸਤੇ ਜਿਹੜਾ ਉਹ ਇਹਨਾਂ ਨੇ ਸੈਲਫ ਕੀਤਾ ਵਾ, ਪਲਾਂਟਡ ਉਹ ਹੈਗਾ ਵਾ, ਓਰੀਜਨਲ ਲਿਟਰੇਚਰ ਨਹੀਂਗਾ।
ਤਾਂ ਗੱਡੀ ਉਹ ਗੱਡੀ ਦੇ ਬੈਕ ਤੋਂ ਵਿੱਚੋਂ ਨਿਕਲਿਆ ਜਦੋਂ
ਉਹ ਫੋਟੋ ਕਾਪੀਆਂ ਨੇ।
ਜਦੋਂ ਗੱਡੀ ਨੂੰ ਇਹਨਾਂ ਵੱਲੋਂ ਤੋੜਿਆ ਗਿਆ।
ਤੋੜ ਦਿੰਦੇ ਆ। ਇੱਕ ਮਿੰਟ, ਗੱਡੀ ਟੁੱਟੀ ਹੁੰਦੀ ਹੈ ਤੇ ਪੁਲਿਸ ਜਦੋਂ ਤਲਾਸ਼ੀ ਕਰਦੀ ਉੱਥੇ ਮੀਡੀਆ ਦੇ ਸਾਹਮਣੇ, ਉਹ ਗੱਡੀ ਦੇ ਪਿੱਛੋਂ ਨਿਕਲਦਾ ਸੀਟ ਤੋਂ ਥੱਲੇ।
ਕਿ ਹੋ ਸਕਦਾ ਪਲਾਂਟਡ ਹੋਵੇ। ਦੇਖੋ, ਮੁਲਜ਼ਮ ਤਾਂ ਉੱਥੇ ਲਾਗੇ ਹੈ ਨਹੀਂਗਾ।
ਜੀ।
ਤੁਸੀਂ ਇਹ ਦੱਸੋ ਮੈਨੂੰ ਵੀ ਜਿਹੜੇ ਬੰਦੇ ਜਿਹੜੇ ਬੰਦੇ ਉੱਥੇ ਪਿਸਤੌਲ ਤੇ ਗੋਲੀਆਂ ਚਲਾਉਣ ਡਏ ਸੀ, ਸਾਡੀ ਤਾਂ ਕੋਈ ਵੀਡੀਓ ਨਹੀਂ ਹੈਗੀ ਮੁਲਜ਼ਮ ਦੀ ਉਹਨੂੰ ਉੱਤੇ ਗੋਲੀਆਂ ਮਾਰਦਿਆਂ ਦੀ, ਠੀਕ ਹੈ ਨਾ? ਤੇ ਜਿਹੜੇ ਬੰਦੇ ਓਪਨਲੀ ਗੋਲੀਆਂ ਚਲਾਉਂਦੇ ਤੇ ਜਿਹੜਾ ਕਹਿੰਦੇ ਮੈਂ ਸਰਦਾਰਾਂ ਨੂੰ ਇੱਕ ਇੱਕ ਨੂੰ ਘਰੋਂ ਕੱਢ ਕੇ ਮਾਰਨਾ, what action has been taken by the investigation? ਸਾਨੂੰ ਇਹ ਹੈ ਕਿ ਸਰਕਾਰ ਨੂੰ ਇੱਕ ਬੈਲੈਂਸ ਰੱਖਣਾ ਚਾਹੀਦਾ ਵਾ।